ਗੁਰਵਿੰਦਰ ਮੇਰਾ ਜਵਾਈ ਨਹੀਂ ਸੀ, ਮੇਰੇ ਪੁੱਤਾਂ ਨਾਲੋਂ ਵੱਧ ਕੇ ਸੀ। ਦੋਸਤੋ, ਇਹ ਸ਼ਬਦ ਇਸ ਕੁੜੀ ਰੁਪਿੰਦਰ ਦੇ ਪਿਓ ਨੇ ਪੰਜ ਸੱਤ ਮਿੰਟ ਦੀ ਇੰਟਰਵਿਊ ਦੇ ਵਿੱਚ ਘੱਟ ਤੋਂ ਘੱਟ ਡੇਢ ਸੌ ਵਾਰ ਕਹੇ। ਸੋ ਮੈਂ ਇੱਥੇ ਸ਼ਰੇਆਮ ਇਹਦੀ ਹਮਾਇਤ ਕਰਨ ਆਇਆ ਇੱਕ ਕੁੜੀ ਦੇ ਲਾਚਾਰ ਪਿਓ ਦੀ, ਕਿਉਂਕਿ ਬਹੁਤ ਸਾਰੇ ਲੋਕ ਇਹਨਾਂ ਨੂੰ ਗਾਲਾਂ ਕੱਢ ਰਹੇ ਆ, ਯਾਰ ਇਹਨਾਂ ਦਾ ਕੀ ਕਸੂਰ ਆ? ਹੁਣ ਬੜੇ ਲੋਕ ਕਹਿ ਰਹੇ ਆ ਸੋਸ਼ਲ ਮੀਡੀਆ ਤੇ ਕਿ ਮਾਂ ਪਿਓ ਨੂੰ ਪਤਾ ਨਹੀਂ ਸੀ ਕਿ ਸਾਡੀ ਧੀ ਕਿੱਦਾਂ ਦੀ ਹੈ। ਲੈ ਦੱਸ, ਉਹ ਯਾਰ ਧੀ ਜੇ ਗਲਤ ਕੰਮ ਕਰੂਗੀ ਤੇ ਉਹ ਪਿਓ ਨੂੰ ਪੁੱਛ ਕੇ ਕਰੂਗੀ? ਜੇ ਉਹਨੇ ਬਾਹਰ ਆਸ਼ਕ ਰੱਖਿਆ ਸੀ, ਕੀ ਉਹਨੇ ਪਿਓ ਨੂੰ ਪੁੱਛਿਆ ਸੀ ਕਿ ਡੈਡੀ ਮੈਂ ਐਦਾਂ ਆਸ਼ਕ ਕਰਨ ਲੱਗੀ ਆ ਤੇ ਕਰ ਲਾਂ ਕਿ ਨਾ? ਮਾਂ ਪਿਓ ਨੂੰ ਕੀ ਪਤਾ? ਮਾਂ ਪਿਓ ਨੇ ਤੇ ਇੱਕ ਵਾਰੀ ਵਿਆਹ ਕੇ ਤੋਰਤੀ, ਉਹਨਾਂ ਨੂੰ ਕੀ ਪਤਾ ਵੀ ਸਹੁਰੇ ਘਰੋਂ ਕੀ ਕਰਦੀ ਕੀ ਨਹੀਂ ਕਰਦੀ। ਰਾਤੀ ਮੈਂ ਇਹਦੀ ਵੀਡੀਓ ਦੇਖੀ ਯਾਰ, ਸੱਚੀ ਮੈਨੂੰ ਰੋਣਾ ਆ ਗਿਆ। ਇਹਦੀ ਆਵਾਜ਼ ਦੇ ਵਿੱਚੋਂ ਦਰਦ ਜਿਹੜਾ ਝਲਕ ਰਿਹਾ ਸੀ ਹਨਾ, ਬਹੁਤ ਯਾਰ ਮੈਨੂੰ ਮਹਿਸੂਸ ਹੋਇਆ ਅੰਦਰੋਂ ਅੰਦਰ ਹੀ ਹਨਾ ਕਿ ਬੁੱਢੇ ਬਾਰੇ ਨਾਮ ਰੋਸ਼ਨ ਕਰ ਗਈ ਆਪਣੇ ਮਾਂ ਪਿਓ ਦਾ ਉਹ ਚੜੇਲ, ਤੇ ਰਹਿੰਦੀ ਕਸਰ ਕੱਢਤੀ ਉਹ ਗੁਰਵਿੰਦਰ ਦੇ ਪਿੰਡ ਦੇ ਸਰਪੰਚ ਨੇ। ਪਹਿਲੋਂ ਇਹਨਾਂ ਆਪਣੇ ਪਿੰਡ ਦੀ ਪੰਚਾਇਤ ਭੇਜੀ ਗੁਰਵਿੰਦਰ ਘਰੇ ਕਿ ਸ਼ਾਇਦ ਉਹ ਸਾਡਾ ਵਿਰੋਧ ਨਾ ਕਰਨ ਜਾਂ ਗੱਲਬਾਤ ਕਰਨ, ਤੇ ਪਿੰਡ ਦੇ ਲੋਕਾਂ ਨੇ ਜਾਂ ਪਿੰਡ ਦੇ ਸਰਪੰਚ ਨੇ ਉਹਨਾਂ ਨੂੰ ਕੱਢਤਾ ਘਰੋਂ ਵੀ ਤੁਸੀਂ ਜਾਓ। ਇੱਥੇ ਮੈਂ ਗੁਰਵਿੰਦਰ ਦੇ ਮਾਂ ਪਿਓ ਦੀ ਗਲਤੀ ਨਹੀਂ ਕੱਢਦਾ, ਕਿਉਂਕਿ ਉਹਨਾਂ ਤੇ ਬਹੁਤ ਵੱਡਾ ਜਿਹੜਾ ਬਿਪਤਾ ਪਈ ਸੀ, ਉਹਨਾਂ ਵਿਚਾਰਿਆਂ ਨੂੰ ਨਹੀਂ ਪਤਾ ਕਿ ਕੀ ਕਰਨਾ ਕੀ ਨਹੀਂ ਕਰਨਾ। ਇਹ ਪਿੰਡ ਦੇ ਸਰਪੰਚ ਨੇ ਵੇਖਣਾ ਸੀ ਕਿ ਯਾਰ ਜੇ ਕੁੜੀ ਗਲਤ ਆ ਤੇ ਕੁੜੀ ਦੇ ਮਾਂ ਪਿਓ ਦਾ ਕੀ ਕਸੂਰ। ਉਹਨਾਂ ਤੇ ਸ਼ਰੇਆਮ ਕਹਿਤਾ, ਜਦੋਂ ਪਤਾ ਲੱਗ ਗਿਆ ਨਾ ਵੀ ਕੁੜੀ ਸਾਡੀ ਨੇ ਮਾਰਿਆ ਆ, ਉਹਨਾਂ ਤੇ ਸ਼ਰੇਆਮ ਕਹਿਤਾ ਜਿਵੇਂ ਸਾਡੇ ਪੁੱਤ ਨੂੰ ਇਹਨੇ ਮਾਰਿਆ ਆ ਉਵੇਂ ਇਹਨੂੰ ਉੱਥੇ ਲਿਜਾ ਕੇ ਉਵੇਂ ਹੀ ਮਾਰੋ ਇਹਨੂੰ। ਇੱਕ ਕੁੜੀ ਦਾ ਪਿਓ ਇਸ ਤੋਂ ਉੱਪਰ ਹੋਰ ਕੀ ਕਵੇ ਤੁਸੀਂ ਦੱਸ ਦਿਓ, ਜਿਹੜੇ ਵਿਰੋਧ ਕਰਦੇ ਆ। ਪਹਿਲਾਂ ਇਹਨੇ ਪੰਚਾਇਤ ਭੇਜੀ, ਪੰਚਾਇਤ ਨੂੰ ਕੱਢਤਾ, ਫਿਰ ਅਗਲੇ ਦਿਨ ਇਸ ਕੁੜੀ ਦੇ ਪਿਓ ਦੇ ਦੱਸਣ ਮੁਤਾਬਕ ਫਿਰ ਅਗਲੇ ਦਿਨ ਇਹਦਾ ਪਰਿਵਾਰ ਜਿਹੜਾ ਇਹ ਜੱਸਾ ਸਿੰਘ ਸਮਰਾ ਕੁੜੀ ਦੇ ਪਿਓ ਦਾ ਨਾਂ, ਤੇ ਅਗਲੇ ਦਿਨ ਇਹ ਆਏ ਤੇ ਇਹਨਾਂ ਨੂੰ ਵੀ ਘਰੋਂ ਕੱਢਤਾ ਪਿੰਡ ਦੇ ਸਰਪੰਚ ਨੇ। ਪਰ ਇਹਨਾਂ ਗਲਤ ਕੀਤਾ, ਇਹਨਾਂ ਨੂੰ ਘਰੋਂ ਨਹੀਂ ਕੱਢਣਾ ਚਾਹੀਦਾ ਸੀ। ਮੈਂ ਇੱਥੇ ਸਖਤ ਵਿਰੋਧ ਕਰਦਾ ਯਾਰ। ਚਲੋ ਜੇ ਉਹਨਾਂ ਦੀ ਕੁੜੀ ਗਲਤ ਆ ਤੇ ਇਹਦੇ 'ਚ ਇਹਨਾਂ ਦਾ ਥੋੜਾ ਕੋਈ ਕਸੂਰ ਆ। ਜੇ ਕਿਸੇ ਦੀ ਔਲਾਦ ਗਲਤ ਨਿਕਲ ਆਉਂਦੀ ਆ ਤੇ ਵੀਰ ਮੇਰੇ ਉੱਥੇ ਮਾਂ ਪਿਓ ਦਾ ਕਸੂਰ ਨਹੀਂ ਹੁੰਦਾ। ਜੇ ਔਲਾਦ ਕੋਈ ਗਲਤ ਕੰਮ ਕਰਦੀ ਹੈ ਨਾ ਤੇ ਮਾਂ ਪਿਓ ਨੂੰ ਪੁੱਛ ਕੇ ਨਹੀਂ ਕਰਦੀ। ਸੋ ਇੰਨੀ ਗੱਲ ਕਹਿਣ ਲਈ ਜਿਗਰਾ ਚਾਹੀਦਾ ਆ। ਇਹ ਕੁੜੀ ਦੇ ਪਿਓ ਨੇ ਕਿਹਾ ਕਿ ਉਹ ਸਾਡੇ ਲਈ ਮਰ ਗਈ, ਜਿੰਨਾ ਚਿਰ ਕਹਿੰਦਾ ਮੇਰੇ ਸਾਹ ਆ, ਪੈਰਵਾਈ ਕਰਨ ਦੀ ਤਾਂ ਦੂਰ ਦੀ ਗੱਲ ਆ, ਮੈਂ ਇਹਦਾ ਮੂੰਹ ਤੱਕ ਨਹੀਂ ਵੇਖਣਾ। ਜਿਹੜਾ ਬਾਪ ਹੋਣ ਦਾ ਹੱਕ ਕਹਿੰਦਾ ਸਾਡੇ ਤੋਂ ਖੋਹ ਲਿਆ ਉਹਨੇ। ਹੁਣ ਇਹ ਗੱਲ ਜਿੰਨੀ ਸੁਣਨ 'ਚ ਸੌਖੀ ਲੱਗਦੀ ਆ, ਇੱਕ ਪਿਓ ਨੇ ਇਹ ਗੱਲ ਕਹੀ ਕਿਵੇਂ, ਇਹ ਤੇ ਉਹੀ ਜਾਣਦਾ ਨਾ, ਅੰਦਰੋਂ ਰੁੱਗ ਭਰਿੰਦਾ ਵੀਰੇ, ਜਿਨ੍ਹਾਂ ਪੱਚੀ ਛੱਬੀ ਤੀਹ ਸਾਲ ਦੀ ਕੀਤੀ ਹੋਵੇ ਪਾਲ ਪੋਸ ਕੇ ਤੇ ਬਾਅਦ 'ਚ ਇਹ ਖੇਹ ਪਾ ਦੇ ਸਿਰ ਤੇ ਹਨਾ, ਤੇ ਇੰਨੀ ਗੱਲ ਕਹਿਣ ਲਈ ਵੀਰੇ ਜਿਗਰਾ ਚਾਹੀਦਾ। ਮੈਂ ਲਾਸਟ ਤੇ ਇਹ ਕਹੂੰਗਾ ਬਹੁਤ ਕੰਮ ਗਲਤ ਹੋਇਆ ਤੇ ਕੁੜੀ ਦੇ ਮਾਂ ਪਿਓ ਦੀ ਕੋਈ ਗਲਤੀ ਨਹੀਂ। ਤੇ ਮੈਂ ਇੱਥੇ ਕਹਿਣਾ ਚਾਹੁੰਦਾ ਜੱਸਾ ਸਿੰਘ ਸਮਰਾ ਜੀ ਨੂੰ, ਤੁਹਾਡੀ ਔਲਾਦ ਹੀ ਮਤਲਬ ਮਾੜੀ ਨਿਕਲੀ ਹਨਾ, ਤੇ ਤੁਹਾਡਾ ਇਹਦੇ 'ਚ ਇੱਕ ਪਰਸੈਂਟ ਵੀ ਕਸੂਰ ਨਹੀਂ ਮੈਂ ਮੰਨਦਾ ਕਿ ਮਾਂ ਪਿਓ ਦਾ ਇੱਕ ਪਰਸੈਂਟ ਵੀ ਕਸੂਰ ਆ। ਸੋ ਬਹੁਤ ਬਹੁਤ ਧੰਨਵਾਦ।